ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਤੋਹਫਾ ਲੈ ਕੇ ਆਏ ਆ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਇਹ ਮੱਝ ਬਾਈ ਜਮਾ ਪਿਓਰ ਕਾਲੀ ਆ, ਪਤਲੇ ਪਿੰਡੇ ਦੀ ਆ ਤੇ ਸਿੰਗ ਸੁੰਗ ਦੇਖੋ ਬਾਈ ਤੁਸੀਂ, ਪੂਰਾ ਵਧੀਆ ਸਿੰਗ ਬਣਿਆ ਹੋਇਆ, ਕੁੰਡੇ ਸਿੰਗਾਂ ਦੀ ਆ। ਤੇ ਬਾਈ ਲੇਵਾ ਲੂਵਾ ਦੇਖੋ ਤੁਸੀਂ ਝੋਟੀ ਦਾ, ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਆ ਮੱਝ। ਲੇਵਾ ਲੂਵਾ ਪੂਰਾ ਓਕੇ ਆ ਬਾਈ। ਤੇ ਬਾਈ ਹਜੇ 3-4 ਦਿਨ ਹੋਇਆ ਸੂਈ ਨੂੰ ਤੇ ਥਣ ਥੁਣਾਂ ਦੀ ਪੂਰੀ ਵਧੀਆ, ਪੋਲੀ ਧਾਰ ਆ ਵਧੀਆ। ਚੌਥੇ ਸੂਏ ਸੂਈ ਆ ਮੱਝ ਇਹ, 2-4 ਦਿਨ ਹੋ ਗਏ ਸੂਈ ਨੂੰ। ਮਗਰ ਇਹਦੇ ਬੱਚਾ ਕੱਟਾ ਹੈਗਾ, ਪਤਾ ਨਹੀਂ ਕੱਟੀ ਆ, ਬਾਈ ਨੇ ਦੱਸਿਆ ਨਹੀਂ ਪ੍ਰੋਪਰ। ਤੇ ਬਾਈ ਇਹ 14 ਤੋਂ 15 ਕਿਲੋ ਦੁੱਧ ਚੋਇਆ ਬਾਈ ਨੇ। ਬਾਈ ਕਹਿੰਦਾ ਗਾਰੰਟੀ ਨਾਲ ਦੇਵਾਂਗੇ ਆਪਾਂ, 14-15 ਕਿਲੋ ਦਾ ਦੁੱਧ ਵਧੀਆ ਖੁੱਲਾ ਡੁੱਲਾ ਦਿੰਦੀ ਆ। ਜਿਵੇਂ 2 ਦਿਨ ਹੋਇਆ ਸੂਈ ਨੂੰ, ਉਸ ਹਿਸਾਬ ਨਾਲ 7-8 ਲੀਟਰ ਬੌਲਾ ਤਿਆਰ ਆ ਬਾਈ ਇਹਦੇ ਥੱਲੇ। ਇਹ ਬਾਈ ਪਿੰਡ ਕਰਮਗੜ੍ਹ ਜਿਲ੍ਹਾ ਬਰਨਾਲਾ ਬਾਈ ਕੋਲੇ ਖੜੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਮੇਰੇ ਵੀਰ ਨੂੰ ਕਿਸੇ ਨੂੰ ਚਾਹੀਦੀ ਹੋਈ ਤਾਂ ਬਾਈ ਨਾਲ ਸੰਪਰਕ ਕਰਕੇ ਮੁੱਲਵਾੜੀ ਕਰ ਸਕਦਾ। ਤੇ ਜਿਹੜੇ ਮੇਰੇ ਵੀਰ ਨੇ ਇਦਾਂ ਦੀਆਂ ਵੀਡੀਓ ਆਪਣੇ ਤੋਂ ਬਣਵਾਉਣੀਆਂ ਨੇ, ਆਪਣਾ ਨੰਬਰ 9814092012 ਤੇ ਆਪਣਾ YouTube channel AMRIT DAIRY FARM AKLIA ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਤੁਸੀਂ ਵਧੀਆ ਮੱਝ ਖਰੀਦ ਸਕੋ। ਧੰਨਵਾਦ ਜੀ।